ਦੁੱਖ ਰੋਗ ਕਿੱਥੇ ਟਿਕਦਾ ਆ ਕੇ? ਕਿਸੇ ਦੀਆਂ ਅੱਖਾਂ ਤੇ ਆ ਕੇ ਡੇਰਾ ਲਾਉਂਦਾ। ਇੱਥੇ ਆਹ ਡੇਰਾ ਲੱਗਿਆ ਪਿਆ, ਆਹ ਡੇਰਾ ਆਹ ਡੇਰਾ ਹੈ ਨਾ। ਤੇ ਅੱਖਾਂ ਕਰਕੇ ਦੇਖੋ ਕਿੰਨੇ ਦੁੱਖ ਤਕਲੀਫਾਂ ਚੱਲ ਰਹੀਆਂ, ਅੱਖਾਂ ਦਾ ਚੱਕਰ ਹੀ ਆ ਸਾਰੀਆਂ, ਅਸ਼ਲੀਲ ਤਸਵੀਰਾਂ, ਗੰਦੀਆਂ ਪਿਕਚਰਾਂ, ਮਾੜੇ ਭਾਵ ਚ ਤੱਕਣਾ, ਹੋਰ ਸਾਰਾ ਕੁਛ, ਅੱਧ ਨੰਗੇ ਨਾਚ, ਇਹ ਕੀ ਕਾਹਦਾ ਜੀ ਬੋਲੋ? ਇਹ ਅੱਖਾਂ ਦਾ ਚੱਕਰ ਹੀ ਹੈ ਨਾ ਸਾਰਾ, ਅੱਖਾਂ ਤੋਂ ਹੀ ਚੱਲਦਾ ਸਾਰਾ ਕੁਛ, ਕਿੰਨਾ ਕੁਛ, ਕਿੰਨੀਆਂ ਬਦਫੈਲੀਆਂ, ਸਾਰਾ ਕੁਛ ਕੀ ਹੈ ਅੱਖਾਂ ਦਾ, ਇਹੀ ਚੱਕਰ ਹੈ ਨਾ। ਸੋ ਅੱਖਾਂ ਤੋਂ ਵੀ ਚੱਕਤਾ ਗੁਰੂ ਨੇ ਡੇਰਾ। ਹੁਣ ਐਸੀ ਦ੍ਰਿਸ਼ਟੀ ਬਣਾਤੀ ਗੁਰੂ ਨੇ, ਸਮਝਾਤੀ ਗੱਲ ਵੀ ਇਹ ਨੇਤਰ ਕਾਹਦੇ ਵਾਸਤੇ ਹੈ। ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ।
ਅਵਰ ਨ ਦੇਖੋ ਕੋਈ। ਨਿਹੱਲਿਆ
ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ। ਹਰ ਰੂਪ ਨਦਰੀ ਆਇਆ, ਗੁਰ ਪ੍ਰਸਾਦੀ ਬੁੱਝਿਆ, ਜਾਂ ਵੇਖਾਂ ਹਰ ਇੱਕ ਹੈ, ਹਰ ਬਿਨ ਅਵਰ ਨਾ ਕੋਈ। ਕਾਹੈ ਨਾਨਕੇ ਨੇਤਰ ਅੰਧ ਸੇ, ਸਤਿਗੁਰ ਮਿਲਿਆ ਦਿਵ ਦ੍ਰਿਸ਼ਟ ਹੋਈ। ਚੱਕਤਾ ਡੇਰਾ, ਉਹ ਦ੍ਰਿਸ਼ਟੀ ਖਤਮ ਕਰਤੀ। ਤੇ ਨਹੀਂ ਤਾਂ ਇੱਥੇ ਕਿੱਡਾ ਵੱਡਾ ਡੇਰਾ ਹੈ, ਆਪਾਂ ਸਮਝ ਲਿਆ। ਨਹੀਂ ਤਾਂ ਇਹ ਅੱਖਾਂ ਦੀ ਜਿਹੜੀ ਦ੍ਰਿਸ਼ਟੀ ਹੈ, ਮਨੁੱਖ ਵੇਖ ਵੇਖ ਕੇ ਹੀ ਜਿਉਂਦਾ ਨਹੀਂ। ਜੇ ਤਾਂ ਗਿਆਨ ਨਾਲ ਜੁੜਿਆ ਤਾਂ ਵੇਖ ਵੇਖ ਕੇ ਜਿਊਂਗਾ, ਜਿਉਣ ਵਾਸਤੇ ਆ ਨਾ ਅੱਖਾਂ। ਪਰ ਗਿਆਨ ਤੋਂ ਬਿਨਾਂ ਏਡਾ ਦੁੱਖਾਂ ਦਾ ਡੇਰਾ ਲੱਗ ਗਿਆ ਅੱਖਾਂ ਦੇ ਉੱਤੇ ਕਿ ਜਿਉ ਨਹੀਂ ਰਿਹਾ, ਇਹ ਮਰ ਰਿਹਾ। ਵੇਖ ਵੇਖ ਕੇ ਮਰਦਾ, ਕਦੇ ਕਿਸੇ ਦਾ ਰੂਪ ਦੇਖ ਕੇ ਮਰਦਾ, ਕਦੇ ਕਿਸੇ ਦੀ ਕੋਠੀ ਦੇਖ ਕੇ ਮਰਦਾ, ਹੁਣ ਸਮਝਾਂਗੀ, ਕਦੇ ਕਿਸੇ ਦੀ ਗੱਡੀ ਦੇਖ ਕੇ ਮਰਦਾ, ਕਦੇ ਕਿਸੇ ਦਾ ਕਾਰੋਬਾਰ ਦੇਖ ਕੇ ਮਰਦਾ, ਕਦੇ ਕਿਸੇ ਦੀ ਤਰੱਕੀ ਦੇਖ ਕੇ ਮਰਦਾ, ਕਦੇ ਕਿਸੇ ਦਾ ਬੱਚੇ ਦੇਖ ਕੇ ਮਰਦਾ। ਜਿਉਂਦਾ ਕਿੱਥੇ ਹੈ? ਦੇਖੀ ਜਾਂਦਾ, ਮਰੀ ਜਾਂਦਾ। ਆਈਆਂ ਜੀ ਬੋਲੋ। ਆਹ ਡੇਰਾ ਚੱਕਤਾ ਹੁਣ, ਹੁਣ ਡੇਰੀ ਚੱਕਤਾ ਅੱਖਾਂ ਤੋਂ, ਦ੍ਰਿਸ਼ਟੀ ਸ਼ੁੱਧ ਹੋ ਗਈ। ਕਾਹੈ ਨਾਨਕੇ ਨੇਤਰ ਅੰਧ ਸੇ ਸਤਿਗੁਰ ਮਿਲਿਆ ਦਿਵ ਦ੍ਰਿਸ਼ਟ ਹੋਈ। ਇੱਦਾਂ ਬਖਸ਼ਿਸ਼ ਹੁੰਦੀ ਹੈ ਜਦੋਂ ਆਪਾਂ ਰੱਬੀ ਬਾਣੀ ਨਾਲ ਜੁੜਦੇ ਹਾਂ ਨਾ, ਇੱਦਾਂ ਫਿਰ ਪਰਮੇਸ਼ਰ ਜੀ ਬੰਨ੍ਹ ਹੀ ਮਾਰ ਦਿੰਦੇ ਨੇ ਵੀ ਬਸ ਹੁਣ ਇਹ ਕੋਈ ਬੁਰਾਈ ਵਾਸ਼ਨਾ ਨਹੀਂ ਪਹੁੰਚੂਗੀ। ਸੋ ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ।
ਭੰਨਾ।
ਇੱਕ ਡੇਰਾ ਤਾਂ ਸਮਝਿਆ ਕਿ ਨਾ ਡੇਰਾ ਸੀ, ਇਹ ਤੋਂ ਡੇਰੇ ਹੀ ਚੱਕਤਾ, ਹੁਣ ਕਿੱਥੇ ਆਊਗਾ ਡੇਰੀ ਜਦੋਂ ਥਾਂ ਹੀ ਨਹੀਂ ਰਿਹਾ। ਫਿਰ ਆਹ ਡੇਰਾ ਥੋੜ੍ਹੀ ਵਿਆਖਿਆ ਨੂੰ ਕਰਦੇ ਹਾਂ, ਸਮਝ ਗਏ। ਕੰਨ ਇੱਥੇ ਲੱਗਿਆ ਡੇਰਾ, ਕੰਨਾਂ ਦੇ ਕਾਰਨ ਦੇਖੋ ਕੀ ਕੁਛ ਚੱਲ ਰਿਹਾ, ਕਿੰਨਾ ਲੱਚਰਵਾਦ, ਕਿੰਨੇ ਗੀਤ, ਕਿੰਨਾ ਸਾਰਾ ਕੁਛ। ਇਹ ਕੰਨਾਂ ਦਾ ਹੀ ਰਸ ਹੈ ਨਾ, ਕੰਨ ਚੱਕਰ ਹੀ ਹੈ ਨਾ।
ਤੇ ਹੁਣ ਗੁਰੂ ਨੇ ਸਮਝਾਤਾ ਵੀ ਕੰਨ ਇਹ ਗੰਦ ਮੰਦ ਵਾਸਤੇ ਸੁਣਨ ਵਾਸਤੇ ਨਹੀਂ ਲਾਏ, ਇਹ ਕੰਨ ਕਾਹਦੇ ਵਾਸਤੇ ਸਮਝਾਤਾ ਮੈਨੂੰ ਗੁਰੂ ਬਾਬਾ ਜੀ ਨੇ ਸਮਝਾਤਾ ਨਾ ਤੀਜੀ ਸਰੂਪ ਦੇ ਵਿੱਚ, ਇਹ ਸਰਵਣ ਮੇਰੇ ਹੋ ਸਾਚੈ ਸੁਣਨੈ ਨੋ ਪਠਾਏ, ਸਾਚੈ ਸੁਣਨੈ ਨੋ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ, ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਣੀ, ਸੱਚ ਅਲਖ ਵਿਡਾਣੀ, ਤਾਂ ਕੀ ਗਤ ਕਹੀ ਨਾ ਜਾਏ।
ਮੇਰੇ ਹੋ ਨੋ ਪਠਾਈ। ਸਤ ਬਾਣੀ। ਜਾਏ।
ਕਹੈ ਨਾਨਕ ਅੰਮ੍ਰਿਤ ਨਾਮ ਸੁਣੋ ਪਵਿੱਤਰ ਹੋਵੋ, ਸਾਚੈ ਸੁਣਨੈ ਨੋ ਪਠਾਏ।
ਪਠਾਏ।
ਸਮਝਾਤੀ ਗੱਲ। ਹੁਣ ਗੰਦੀਆਂ ਟੇਪਾਂ ਨਾ ਸੋ ਇਹਨਾਂ ਨਾ ਸੋ ਇਦਾਂ ਇਹ ਕੰਨਾਂ ਤੋਂ ਵੀ ਚੱਕ ਦਿੱਤਾ। ਸੁਣੀ ਤਾਂ ਕਿੰਨੀ ਦੁਨੀਆ ਅੱਖਾਂ ਕੰਨਾਂ ਨੇ ਦੁਖੀ ਕੀਤੀ ਹੋਈ ਹੈ, ਅੱਖਾਂ ਕੰਨਾਂ ਨੇ ਦੁਖੀ ਕੀਤੀ ਹੋਈ ਹੈ ਨਾ। ਸੋ ਚੱਕਤਾ ਡੇਰਾ, ਫਿਰ ਜੀਭ ਤੇ ਡੇਰਾ ਲੱਗਿਆ ਹੋਇਆ, ਦੁੱਖ ਦੇ ਡੇਰੇ ਤੁਹਾਨੂੰ ਮੈਂ ਪਛਾਣ ਕਰਾਈ ਹੈ। ਡੇਰਾ ਲੱਗ ਰਸ ਰੂਪ ਦੇ ਵਿੱਚ ਇੰਨਾ ਮਸਤ ਹੋ ਗਈ ਜੀਭ ਸਵਾਦਾਂ 'ਚ, ਜਿਹਨੂੰ ਨਹੀਂ ਗਿਆਨ ਸੌਂ ਗਈ। ਰਸਨਾ ਸੋਈ ਲੋਭ ਮਿੱਠੇ ਸਾਦ।
ਮੀਠੇ ਸਾਦ।
ਕਹਿੰਦੇ ਜੀਭ ਹੈ ਜਿਹੜੀ ਮਿੱਠੇ ਸਵਾਦਾਂ ਦੇ ਲੋਭ ਦੇ ਵਿੱਚ ਸੁੱਤੀ ਪਈ ਹੈ। ਜਿਵੇਂ ਸੁੱਤਾ ਹੋਇਆ ਗੱਲ ਨਹੀਂ ਸੁਣਦਾ, ਭਾਵ ਅਰਥ ਸਮਝਣਾ ਹੁੰਦਾ ਬਾਣੀ ਦਾ, ਸੁੱਤੀ ਦਾ ਭਾਵ ਆ ਵੀ ਪੇਟ ਦੁਹਾਈਆਂ ਪਾਈ ਜਾਂਦਾ ਹੈ ਵੀ ਬਸ ਕਰ ਬਸ ਕਰ, ਨਾਲ ਖਿਆਲ ਵੀ ਡਾਕਟਰ ਨੇ ਵੀ ਦੱਸਿਆ ਸੀ ਬਲੱਡ ਪ੍ਰੈਸ਼ਰ ਵੱਧਦਾ ਜਾਂ ਸ਼ੂਗਰ ਜਾਂ ਜੋ ਵੀ ਕਿਸੇ ਨੂੰ, ਪੇਟ ਦੁਹਾਈਆਂ ਪਾਉਂਦਾ ਹੈ, ਨਾਲ ਨਾਲ ਡਾਕਟਰ ਦੀ ਗੱਲ ਵੀ ਯਾਦ ਕਰਾਉਂਦਾ ਹੈ, ਪਰ ਜੀਭ ਸੁਣਦੀ ਨਹੀਂ, ਕਹਿੰਦੀ ਚੁੱਪ ਕਰ ਸਵਾਦ ਬਹੁਤ ਹੈ। ਬੋਲੋ ਸਤਨਾਮ।
ਵਾਹਿ।
ਹਾਂਜੀ, ਸੁਣਦੀ ਹੋਈ ਨਹੀਂ। ਹੁਣ ਜਿਹਦੀ ਜੀਭ ਢਿੱਡ ਦੀ ਗੱਲ ਨਹੀਂ ਸੁਣਦੀ ਕਿੱਡੇ ਦੁੱਖ ਹੈ, ਇਸ ਸੌਖੇ ਢੰਗ ਨਾਲ ਸਮਝ ਕੇ ਆਪਾਂ ਸਮਝੋ, ਮਾਵਾਂ ਭੈਣਾਂ ਧੀਆਂ ਖਿਆਲ ਕਰਿਓ। ਹੁਣ ਜਿਹਦੀ ਜੀਭ ਭੈਣ ਜੀ ਆਪਣੇ ਪੇਟ ਦੀ ਗੱਲ ਨਹੀਂ ਸੁਣਦੀ ਕਿੱਡੇ ਦੁੱਖ, ਬਲੱਡ ਪ੍ਰੈਸ਼ਰ, ਸ਼ੂਗਰ, ਮੋਟਾਪਾ, ਆਰਥਰਾਈਟਸ, ਸਾਰਾ ਕੁਛ ਕਹਿੰਦਾ ਵਾ, ਗੱਲ ਹੀ ਮੁੱਕ ਗਈ, ਕੀ ਕਹਿਣਾ। ਦੁੱਖਾਂ ਸਮਝ ਆ ਗਏ ਨਾ ਕਿੱਡੇ ਕਿੱਡੇ। ਤੇ ਇੱਕ ਡੇਰੇ ਹੀ ਚੱਕਤਾ ਰਸਨਾ ਤੋਂ ਹੀ ਨਾ ਵੀ ਲੋੜ ਮੁਤਾਬਕ ਖਾਣਾ ਹੈ, ਭੁੱਖ ਲੱਗੀ ਤੋਂ ਖਾਣਾ ਹੈ, ਸੰਤੁਲਿਤ ਭੋਜਨ ਖਾਣਾ ਹੈ, ਰਸਾਂ ਦੀ ਗੱਲ ਹੀ ਛੱਡਤੀ। ਚੱਕਤਾ ਨਾ ਡੇਰਾ, ਸਮਝ ਕੇ ਨਾ ਡੇਰਾ, ਤੇ ਨਹੀਂ ਕਿੱਡਾ ਡੇਰਾ ਅਜੀਬ ਤੇ ਲੱਗਿਆ ਪਿਆ। ਕਿੰਨੇ ਫਾਸਟ ਫੂਡ ਅੱਜ, ਕਿੰਨਾ ਕੁਛ ਅੱਜ ਤੂੰ ਸਮਝਦੇ ਨਹੀਂ ਸਾਰਾ ਕੁਛ ਅੱਜ, ਕੋਲਡ ਡਰਿੰਕਾਂ, ਆਈਸਕ੍ਰੀਮਾਂ, ਹੋਰ ਸਾਰੀਆਂ ਬਿਮਾਰੀਆਂ, ਤੇ ਆਪਾਂ ਹੁਣ ਕਦੇ ਹੱਥ ਹੀ ਨਹੀਂ ਲਾਇਆ। ਮੈਂ ਤਾਂ ਤੁਹਾਨੂੰ ਕਹਿ ਰਿਹਾ, ਮੈਂ ਇਹਨਾਂ ਚੀਜ਼ਾਂ ਨੂੰ ਕਦੇ ਟੱਚ ਹੀ ਨਹੀਂ ਕਰਦਾ। ਹਾਂਜੀ, ਫੁਰਨਾ ਹੀ ਨਹੀਂ ਕੋਈ, ਫੁਰਨਾ ਹੀ ਨਹੀਂ, ਚੱਕ ਤਾਂ ਡੇਰਾ। ਇਹ ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਚੈਲੰਜ ਹੈ ਇੱਕ ਸਿਹਤ ਦਾ। ਹਾਂਜੀ, ਇਹਨਾਂ ਗੱਲਾਂ ਨੂੰ ਸਮਝਣਾ ਹੈ। ਸੋ ਸਰੀਰ ਦੀ ਲੋੜ ਹੈ ਭੋਜਨ, ਭੁੱਖ ਲੱਗੀ ਤਾਂ ਖਾਓ, ਰਹਿੰਦੀ ਹਟ ਜਾਓ, ਪੂਰਾ ਨਹੀਂ ਪੇਟ ਭਰਨਾ ਹੁੰਦਾ।
ਤੇ ਖਾਣ ਵੇਲੇ ਭੋਜਨ ਦੀ ਪੌਸ਼ਟਿਕਤਾ ਨੂੰ ਮੁੱਖ ਰੱਖਣਾ ਹੈ। ਪੌਸ਼ਟਿਕਤਾ ਸਮਝ ਗਏ ਨਾ, ਬੈਲੈਂਸ ਡਾਈਟ। ਸਵਾਦ ਦੂਜੇ ਨੰਬਰ ਤੇ, ਪੌਸ਼ਟਿਕਤਾ ਪਹਿਲੇ ਨੰਬਰ ਤੇ, ਵੀ ਲੋੜੀਂਦੇ ਤੱਤ ਹੈ ਇਹਦੇ ਵਿੱਚ ਜਿਹੜੇ ਮੇਰੇ ਸਰੀਰ ਨੂੰ ਚਾਹੀਦੇ ਆ। ਜੇ ਲੋੜੀਂਦੇ ਤੱਤ ਹੋਣ ਨਾ ਹੋਣ ਤਾਂ ਕਿੰਨੀ ਵੀ ਕੋਈ ਸਵਾਦ ਚੀਜ਼ ਹੋਵੇ ਆਪਾਂ ਨਹੀਂ ਖਾਣੀ। ਵੀ ਓਨਲੀ ਟੇਸਟ ਹੈ ਸਿਰਫ, ਹੋਰ ਕੁਛ ਨਹੀਂ ਵਿੱਚ। ਨਹੀਂ ਭਾਈ, ਕੁਛ ਨਹੀਂ ਖਾਂਦੇ ਸਿਰਫ ਸਵਾਦ ਵਾਸਤੇ। ਨਾ ਨਾ ਨਾ, ਜਿਹੜੇ ਸਿਰਫ ਸਵਾਦ ਵਾਸਤੇ ਖਾਂਦੇ ਨੇ ਕੀ ਦੁੱਖ ਲੱਗਦੇ ਨੇ ਜਾਣਦੇ ਹੋ ਤੁਸੀਂ। ਤਨ ਵੀ ਤਾਂ ਰੋਗੀ ਹੁੰਦਾ ਹੀ ਹੁੰਦਾ, ਮਨ ਵੀ ਰੋਗੀ ਹੁੰਦਾ। ਇਸ ਕਰਕੇ ਆਪਣੇ ਗੁਰੂ ਬਾਬਾ ਜੀ ਕਹਿੰਦੇ ਓਵਰ ਈਟਿੰਗ ਛੱਡ ਦੇ ਬਾਬਾ, ਹੋਰ ਖਾਣਾ ਹੋਰ ਖਾਣਾ, ਸਮਝੇ ਓਵਰ ਈਟਿੰਗ, ਹਾਂਜੀ ਵਾਧੂ ਖਾਣੇ ਵੀ ਛੱਡ ਦੇ ਬਾਬਾ, ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧਾ ਤਨ ਪੀੜੀਐ, ਮਨ ਮੈਂ ਚੱਲੇ ਵਿਕਾਰ।
ਵਿਕਾਰ।
ਦੇਖੋ ਕੈਸਾ ਗਿਆਨ ਹੈ ਮੇਰੇ ਸਤਿਗੁਰੂ ਦਾ। ਇੱਦਾਂ ਸਮਝਿਆ ਕਰੋ ਬਾਣੀ ਨੂੰ ਦੇਖੋ। ਸੋ ਇੱਦਾਂ ਚੱਕ ਤਾਂ ਨਾ ਡੇਰਾ, ਹੁਣ ਸਮਝ ਆ ਗਈ ਨਾ ਡੇਰਾ। ਦੇਖੋ ਆਪਾਂ ਨੂੰ ਪਹਿਲਾਂ ਪਤਾ ਹੀ ਨਹੀਂ ਸੀ ਵੀ ਮੇਰੀ ਜੀਭ ਤੇ ਡੇਰਾ ਦੁੱਖਾਂ ਦਾ, ਦੁੱਖਾਂ ਦਾ ਡੇਰਾ ਤਾਂ ਇੱਥੇ ਹੀ ਲੱਗਿਆ ਪਿਆ। ਆਹ ਦੇਖੋ ਰਸਨਾ ਰੂਪੀ ਦੁੱਖ, ਜਾਂ ਫਿਰ ਕਿਸੇ ਨੂੰ ਮਾੜਾ ਬਚਨ, ਗਾਲੀ ਗਲੋਚ, ਵਿਗੜੇ ਬੋਲ। ਉਹ ਤਾਂ ਸੁਣੀ ਹੋਣਾ ਬਹੁਤ ਵਾਰੀ ਗੱਲ, ਕਹਿੰਦੇ ਜੀਭ ਦੇ ਵਿੱਚ ਹੱਡੀ ਤਾਂ ਕੋਈ ਹੁੰਦੀ ਨਹੀਂ, ਪਰ ਮਾੜਾ ਬੋਲ ਕੇ ਹੱਡੀਆਂ ਤੜਵਾ ਦਿੰਦੀ ਹੈ। ਕਿੰਨਿਆਂ ਦੀਆਂ ਹੱਡੀਆਂ ਤੜਾਤੀਆਂ ਭੈਣ ਜੀ ਨੇ, ਹਨਾ ਦੱਸੋ, ਤੜਾਤੀਆਂ ਨਾ। ਹਾਂਜੀ, ਇਹ ਜੀਭ ਨੇ ਐਸੇ ਬੋਲ ਬੋਲੇ, ਬਸ ਸਦਾ ਦੇ ਸੰਬੰਧ ਟੁੱਟ ਜਾਂਦੇ ਆ। ਸਿਆਣੇ ਕਹਿੰਦੇ ਤਲਵਾਰਾਂ ਦੇ ਫੱਟ ਮਿਲ ਜਾਂਦੇ ਨੇ, ਜ਼ਬਾਨ ਦੇ ਫੱਟ ਨਹੀਂ ਮਿਲਦੇ। ਕਿੱਡਾ ਦੁੱਖ, ਐਵੇਂ ਬਕਵਾਸ ਕੀਤੀ, ਬਸ ਪਤਾ ਨਹੀਂ ਕਿੰਨੇ ਸੰਬੰਧ ਟੁੱਟ ਟੁੱਟ ਗਏ, ਦੁੱਖ। ਸੋ ਹੁਣ ਇਹਦੇ ਵਿੱਚ ਕੀ ਆ ਗਿਆ? ਸਗਲ ਬੋਲਣ ਕੇ ਮਾਹੇ ਵਿਚਾਰ। ਹੁਣ ਇਹਦੇ ਬੋਲਾਂ ਦੇ ਵਿੱਚ ਗੁਰੂ ਦੀ ਕਿਰਪਾ ਨਾਲ ਵਿਚਾਰ ਆ ਗਈ, ਸਮਝ ਆ ਗਈ ਗੱਲ ਨੂੰ। ਸੋ ਇੱਦਾਂ ਇਹ ਆਪਾਂ ਸਮਝ ਲਿਆ ਵੀ ਡੇਰਾ, ਇਹ ਡੇਰੇ ਦੀ ਗੱਲ ਦ੍ਰਿੜ ਕਰ ਲਈ। ਤਿੰਨ ਡੇਰਿਆਂ ਦੀ ਗੱਲ ਹੋ ਗਈ ਤੂੰ ਪਹਿਲਾਂ, ਅੱਖਾਂ ਤੇ ਡੇਰਾ ਦੁੱਖਾਂ ਦਾ, ਪਰ ਮੇਰੇ ਸਤਿਗੁਰ ਨੇ ਚੱਕਤਾ। ਕੰਨਾਂ ਤੇ ਡੇਰਾ ਦੁੱਖਾਂ ਦਾ, ਇੱਥੋਂ ਵੀ ਚੱਕਤਾ। ਜੀਭ ਤੇ ਲੱਗਦਾ ਦੁੱਖਾਂ ਦਾ ਡੇਰਾ, ਇੱਥੋਂ ਵੀ ਚੱਕਤਾ। ਤਿੰਨ ਟਿਕਾਣੇ ਤਾਂ ਭੰਨ ਤੇ ਨਾ। ਇਸ਼ਾਰਾ ਮਾਤਰ ਇੱਕ ਹੋਰ ਦੇ ਦਿਆਂ। ਚੌਥਾ ਡੇਰਾ ਆ ਚੰਮ ਤੇ ਲੱਗਦਾ, ਚਮੜੀ ਨੂੰ ਵੀ ਗਿਆਨ ਇੰਦਰਾ ਮੰਨਿਆ ਹੋਇਆ ਨਾ, ਤਾਂ ਸਮਝਦੀ ਹੋ ਨਾ, ਜਿੱਥੋਂ ਸਪਰਸ਼ ਮਹਿਸੂਸ ਹੁੰਦਾ, ਟੱਚ, ਸਪਰਸ਼। ਸੋ ਇਹ ਵੀ ਵੱਡਾ ਦੁੱਖ ਹੈ, ਇਹ ਵੀ ਵੱਡਾ ਦੁੱਖ ਹੈ, ਇੱਥੇ ਵੀ ਦੁੱਖ ਦਾ ਡੇਰਾ ਲੱਗਦਾ। ਕਿੰਨੀ ਦੁਨੀਆ ਚੰਮ ਦ੍ਰਿਸ਼ਟੀ 'ਚ ਮਰ ਜਾਂਦੀ ਹੈ, ਚਮਾਰ ਬਿਰਤੀ 'ਚ ਮਰ ਜਾਂਦੀ ਹੈ।
ਜਦੋਂ ਭਗਤ ਰਵਿਦਾਸ ਜੀ ਮਹਾਰਾਜ ਨੂੰ ਕਾਸੀ ਬਨਾਰਸ ਦੇ ਜਾਤ ਦੇ ਹੰਕਾਰੀਆਂ ਨੇ ਚਮਾਰ ਚਮਾਰ ਕਹਿਣਾ ਸ਼ੁਰੂ ਕਰ ਦਿੱਤਾ, ਭਗਤ ਰਵਿਦਾਸ ਜੀ ਮਹਾਰਾਜ ਕਹਿੰਦੇ ਠੀਕ ਹੈ, ਮੈਂ ਤਾਂ ਤੁਹਾਡੇ ਕਹਿਣ ਮੁਤਾਬਕ ਜਾਤ ਕਰਕੇ ਚਮਾਰ ਹਾਂ, ਪਰ ਤੁਸੀਂ ਕਰਮ ਕਰਕੇ ਚਮਾਰ ਹੋ, ਤੁਸੀਂ ਦ੍ਰਿਸ਼ਟੀ ਕਰਕੇ ਚਮਾਰ ਹੋ, ਤੁਹਾਡੀਆਂ ਅੱਖਾਂ ਚੰਮ ਦੇਖਦੀਆਂ, ਤੁਹਾਡੇ ਕਰਮ ਚਮਾਰਾਂ ਵਾਲੇ ਹੈ। ਤੁਸੀਂ ਇਹਦੀ ਗੰਢ ਧੁੱਪ ਤੇ ਲੱਗੇ ਰਹਿਣਾ। ਕਿਹਾ ਸੀ ਨਾ ਚਮਰੱਟਾ ਗਾਂਠ ਨਾ ਜਾਣਈ ਲੋਕ ਉਠਾਵੈ ਪਣ ਹੀ ਸਾਰੀ ਦੁਨੀਆ ਚੰਮ ਦੀ ਗੰਢ ਧੁੱਪ 'ਚ ਲੱਗੀ ਹੋਈ ਹੈ। ਕਦੇ ਕਰੀਮਾਂ ਲਾ ਲਈਆਂ, ਕਦੇ ਪਾਊਡਰ ਭੁੱਖ ਲਏ, ਕਦੇ ਸ਼ੀਸ਼ੇ ਦੇਖ ਲਏ, ਚੰਮ ਦਾ ਹੀ ਚੱਕਰ ਸਾਰਾ ਬਸ ਇੱਥੇ ਹੀ ਰਹਿ ਗਿਆ। ਠੀਕ ਹੈ, ਇਸ਼ਨਾਨ ਕਰਨਾ, ਸਫਾਈ ਤਾਂ ਰੱਖਣੀ ਹੈ, ਉਹ ਵੱਖਰਾ ਵਿਸ਼ਾ ਹੈ, ਪਰ ਗੱਲ ਚੱਲੀ ਸੀ ਦ੍ਰਿਸ਼ਟੀ। ਦ੍ਰਿਸ਼ਟੀ ਕੀ ਹੈ, ਸਮਝੋ ਇਸ ਗੱਲ ਨੂੰ। ਚੰਮ ਚੰਮ ਚੰਮਤੀ ਹੈ ਸਾਰਾ ਕੁਛ। ਕਿੰਨੇ ਬਿਊਟੀ ਪਾਰਲਰਾਂ ਦੇ ਚੱਕਰ, ਕਿੰਨਾ ਸਾਰਾ ਕਾਹਦਾ ਚੰਮ ਦੀ ਖੇੜੀ ਹੈ ਨਾ, ਸਾਰਾ ਚੰਮ ਦੀ ਖੇੜੀ ਹੈ। ਚੰਮ ਹੀ ਚੰਮ, ਚੰਮ ਤੇ ਦਮ, ਬਸ ਇਹ ਚੀਜ਼ਾਂ ਰਹਿ ਗਈਆਂ। ਮਤ ਜਾਣ ਸੈ ਗੱਲੀਂ ਪਾਇਆ। ਗੁਰੂ ਜੀ ਕਹਿੰਦੇ ਮਤਾ ਸਮਝੀਂਗੇ ਤੇ ਰੱਬ ਦੀਆਂ ਗੱਲਾਂ ਕਰਕੇ ਰੱਬ ਪਾਲੇਗਾ। ਮਤ ਜਾਣ ਸੈ ਗੱਲੀਂ ਪਾਇਆ, ਮਾਲਕਾ ਮਾਣੈ ਰੂਪ ਕੀ ਸੋਭਾ। ਤੇਰਾ ਮਨ ਤਾਂ ਮਾਲ ਦੇ ਮਾਣ ਵਿੱਚ ਹੈ ਜਾਂ ਤਾਂ ਪਦਾਰਥਵਾਦ ਦੇ ਮਾਣ ਜਾਂ ਰੂਪ ਦੀ ਸੋਭਾ 'ਚ ਹੈ। ਭਾਵ ਤੇਰਾ ਮਨ ਚੰਮ ਤੇ ਦਮ ਤੇ ਹੈ, ਤੇ ਜੇ ਤੂੰ ਗੱਲਾਂ ਕਰਦਾ ਰੱਬ ਦੀਆਂ, ਪਰ ਮਨ ਤੇਰਾ ਰੱਬ ਵਾਲੇ ਪਾਸੇ ਨਹੀਂ ਆਇਆ, ਮਨ ਤੇਰਾ ਚੰਮ ਤੇ ਦਮ ਤੇ ਹੈ, ਫਿਰ ਮਤਾ ਜਾਣੀ ਕਿ ਗੱਲਾਂ ਨਾਲ ਹੀ ਮਿਲ ਜੂ। ਸਮਝ ਗਿਆਨ ਨੂੰ। ਮਤ ਜਾਣ ਸੈ ਗੱਲੀਂ ਪਾਇਆ, ਮਾਲਕ ਹੈ ਮਾਣੈ ਰੂਪ ਕੀ ਸੋਭਾ, ਇਤ ਵਿਧੀ ਜਨਮ ਗਵਾਇਆ।
ਗਵਾਇਆ।
ਕਹਿੰਦੇ ਐਂ ਜਨਮ ਗਵਾ ਲਿਆ, ਐਂ ਜਨਮ ਗਵਾ ਲਿਆ, ਚੰਮ ਦਮ। ਸੋ ਇੱਥੋਂ ਵੀ ਚੱਕਤਾ ਡੇਰਾ ਮੇਰੇ ਸਤਿਗੁਰ ਨੇ, ਇੱਥੋਂ ਵੀ ਡੇਰਾ ਚੱਕਤਾ। ਤੇ ਕਬੀਰ ਸਾਹਿਬ ਤਾਂ ਕਹਿੰਦੇ ਐਵੇਂ ਨਾ ਚੰਮ ਚੰਮ ਤੇ ਦ੍ਰਿਸ਼ਟੀ ਰੱਖਿਆ ਕਰ ਮਾਣ। ਕਬੀਰਾ ਗਰਬ ਨਾ ਕੀਜੀਐ, ਕਬੀਰ ਗਰਬ ਨਾ ਕੀਜੀਐ, ਦੇਹੀ ਦੇਖ ਸੁਰੰਗ, ਆਜ ਕਾਲ ਤਜ ਜਾਹੋਗੇ ਜਿਉ ਕੰਚਰੀ ਹੋਇਆ।
ਸੁਰੰਗ ਭੁਯੰਗ।
ਕਹਿੰਦੇ ਐਵੇਂ ਦੇ ਦੇਹ ਨਾ ਲੱਗੇ ਰਿਹਾ ਕਰੋ, ਇਹਨੂੰ ਅੱਜ ਕੱਲ੍ਹ ਇੱਦਾਂ ਹੀ ਛੱਡ ਜਾਣਾ ਜਿਵੇਂ ਸੱਪ ਕੁੰਜ ਨੂੰ ਛੱਡ ਜਾਂਦਾ ਹੈ। ਕਰੀਮਾਂ ਪਾਊਡਰਾਂ ਨਾਲ ਪਾਲਿਆ ਚੰਮ ਇੱਕ ਦਿਨ ਲੱਕੜਾਂ 'ਚ ਮੱਚ ਜਾਂਦਾ ਹੈ। ਕੰਮ ਲੈ ਲਾ ਦੇਹੀ ਤੋਂ, ਨਹੀਂ ਤਾਂ ਸਵਾਹ ਦੀ ਢੇਰੀ ਜਿਹੀ ਰਹਿ ਜਾਂਦੀ ਇੱਕ, ਇਹੀ ਹੈ ਨਾ। ਹਾਂ, ਕੰਮ ਲੈ ਲੈ ਤੂੰ, ਸੰਭਾਲ ਕਰਨੀ ਹੈ, ਕੋਈ ਸ਼ੱਕ ਨਹੀਂ, ਸੰਭਾਲ ਇਹਦੀ ਕਰਨੀ ਹੈ, ਪਰ ਇਹ 'ਤੇ ਨਹੀਂ ਲੱਗੇ ਰਹਿਣਾ। ਸੋ ਇੱਦਾਂ ਮੇਰੇ ਸਤਿਗੁਰ ਨੇ ਡੇਰੇ ਭੰਨ ਤੇ ਸਾਰੇ, ਚੰਮ ਦ੍ਰਿਸ਼ ਚੰਮ ਤੋਂ ਵੀ ਚੱਕਤਾ ਡੇਰਾ, ਅੱਖਾਂ ਤੋਂ ਵੀ ਚੱਕਤਾ, ਕੰਨਾਂ ਤੋਂ ਵੀ ਚੱਕਤਾ, ਰਸਨਾ ਤੋਂ ਵੀ ਚੱਕਤਾ, ਐ ਬੰਨੀ ਮਾਰਤਾ। ਆ ਕੇ ਨਾ ਸਵਾਦ ਦੇਖੋ ਬਾਣੀ ਸਮਝਣ ਦਾ।